ਹੁਣੇ ਹੁਣੇ ਮੈਂ ਖਬਰ ਵੇਖ ਰਿਹਾ ਸੀ ਕਿ ਬਿਕਰਮ ਮਜੀਠੀਏ ਦੇ ਘਰੇ ਵਿਜੀਲੈਂਸ ਨੇ ਰੇਡ ਕੀਤੀ ਹੈ। ਜਿਹੜੇ ਲੋਕ ਆਪਣਾ ਕਿਰਦਾਰ ਸਾਫ਼ ਦੱਸਦੇ ਨੇ ਤੇ ਦੂਜਿਆਂ ਤੇ ਉਂਗਲੀਆਂ ਚੁੱਕਦੇ ਨੇ, ਅੱਜ ਉਹਨਾਂ ਦੇ ਘਰੇ ਰੇਡ ਹੋਈ ਹੈ। ਬਾਕੀ ਆਪਣਾ ਕਿਰਦਾਰ ਕਿੰਨਾ ਕੁ ਪਵਿੱਤਰ ਆ ਮਜੀਠੀਏ ਦਾ, ਇਹ ਤਾਂ ਸਾਰੇ ਲੋਕਾਂ ਨੂੰ ਪਤਾ ਹੈ। ਅੱਜ ਜਦੋਂ ਵੀ ਮਜੀਠੀਏ ਦੀ ਗੱਲ ਚੱਲਦੀ ਹੈ ਤੇ ਜਿੰਨਾ ਗੰਦ ਇਹਨਾਂ ਨੇ ਪੰਜਾਬ ਦੇ ਵਿੱਚ ਪਾ ਛੱਡਿਆ ਸੀ, ਉਹਦੀ ਯਾਦ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਆ ਜਾਂਦੀ ਆ। ਅਕਾਲੀ ਦਲ ਨੂੰ ਡੋਬਣ ਵਾਲਾ ਮਜੀਠੀਆ, ਮੈਂ ਹੈਰਾਨ ਆ, ਜਿਹੜਾ ਆਪਣੇ ਆਪ ਨੂੰ ਬੜਾ ਬਹਾਦਰ ਸਮਝਦਾ ਤੇ ਅੱਜ ਜਦੋਂ ਉੱਥੇ ਵਿਜੀਲੈਂਸ ਗਈ, ਫਲਾਣੇ ਨੂੰ ਆ ਲੈਣ ਦਿਓ ਜੀ, ਫਲਾਣੇ ਕੈਮਰੇ ਵਾਲੇ ਸੱਦ ਲਓ ਜੀ, ਫਲਾਣੇ ਨੂੰ ਸੱਦ ਲਓ, ਕੀ ਹੋਇਆ, ਮਰ ਚੱਲਿਆ? ਜੇ ਰੇਡ ਪੈ ਗਈ ਆ ਤੇ ਕੁਰਸੀ ਡਾਹ ਕੇ ਆਰਾਮ ਨਾਲ ਬਾਹਰ ਬਹਿ, ਉਹਨਾਂ ਕੋਲ ਕਰ ਲਓ ਰੇਡ, ਫੋਲੋ ਜੋ ਫੋਲਣਾ। ਉਹ ਦਿਲ ਰੱਖ ਹੁਣ ਦਿਲ। ਲੋਕਾਂ ਤੇ ਸਵਾਲ ਚੁੱਕਣੇ, ਲੋਕਾਂ ਦੇ ਕਿਰਦਾਰ ਕੁਸ਼ੀ ਲੋਕਾਂ ਦੀ ਕਰਨੀ, ਤੇ ਅੱਜ ਜਦੋਂ ਆਪਣੀ ਵਾਰੀ ਆਈ ਹੈ ਤੇ ਹੁਣ ਰੋਈ ਤੁਰਿਆ ਜਾਂਦਾ। ਇਹ ਤੂੰ ਹੀ ਜਾਣਾ ਨਾ ਹਨਾ, ਰੋਈ ਤੁਰੀ ਜਾਂਦਾ, ਰੋਈ ਤੁਰੀ ਜਾਂਦੇ। ਹੁਣ ਤੂੰ ਕਿਉਂ ਰੋਣਾ ਬਈ? ਦਿਲ ਰੱਖ ਹੁਣ, ਕੀ ਹੋ ਜਾਊਗਾ ਪਰਚਿਆਂ ਨਾਲ, ਕੀ ਹੋ ਜਾਊਗਾ? ਰੋਣਾ ਕਿਉਂ ਆ? ਇੱਕ ਬੰਨੇ ਕਹੀ ਜਾਂਦਾ ਜੀ ਪਰਚੇ ਦੇ ਦਿਓ ਜਿੰਨੇ ਦੇਣੇ ਆ, ਤੇ ਫਿਰ ਦੇ ਲੈਣ ਦੇ ਉਹਨਾਂ ਨੂੰ, ਆਰਾਮ ਨਾਲ ਬਹਿ। ਜੇ ਰੇਡ ਪੈ ਹੀ ਗਈ ਆ ਤੇ ਮੈਂ ਮਜੀਠੀਆ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਕੁਰਸੀ ਬਾਹਰ ਡਾਓ, ਜੇ ਤੁਸੀਂ ਗਲਤ ਨਹੀਂ ਹੋ ਕੀ ਪਰਵਾਹ ਹੈ? ਆਰਾਮ ਨਾਲ ਕੁਰਸੀ ਬਾਹਰ ਡਾਓ, ਉਹਨਾਂ ਨੂੰ ਕਰੋ ਜੀ ਜਾਓ ਜੀ ਰੇਡ ਕਰੋ, ਜੋ ਲੱਭਦਾ ਉਹਦੀ ਤੁਹਾਡੇ ਤੇ ਕਾਰਵਾਈ ਕਰ ਦੇਣ। ਤੇ ਜੇ ਆਪਾਂ ਸੱਚੇ ਹੋਵਾਂਗੇ ਤੇ ਡਰ ਕਾਹਦਾ? ਤੇ ਜੇ ਸੱਚੇ ਨਹੀਂ ਤੇ ਫਿਰ ਫਲਾਣੇ ਨੂੰ ਸੱਦ ਲਓ ਜੀ, ਫਲਾਣੇ ਨੂੰ ਸੱਦ ਲਓ ਜੀ, ਫਲਾਨਾ ਆ ਲੈਣ ਦਿਓ ਜੀ। ਸੋ ਮਜੀਠੀਆ ਸਾਹਿਬ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਗੰਦੀ ਰਾਜਨੀਤੀ ਜਿਹੜੀ ਤੁਸੀਂ ਬੜਾ ਲੰਮਾ ਸਮਾਂ ਕੀਤੀ ਹੈ, ਕਾਨੂੰਨ ਸਾਰਿਆਂ ਲਈ ਇੱਕ ਹੈ। ਹੁਣ ਤੁਸੀਂ ਕਹੀ ਜਾਂਦੇ ਜੀ ਭਗਵੰਤ ਮਾਨ ਨੇ ਸਿਆਸੀ ਬਦਲਾਖੋਰੀ ਕਰਨ ਡਿਆ। ਭਗਵੰਤ ਮਾਨ ਤੇ ਤਾਂ ਸਿਆਸੀ ਬਦਲਾਖੋਰੀ ਮੰਨੀਏ ਨਾ ਜੇ ਭਗਵੰਤ ਮਾਨ ਨੇ ਆਪਣੇ ਨਹੀਂ ਫੜੇ ਦੇ। ਭਗਵੰਤ ਮਾਨ ਨੇ ਤੇ ਮੰਤਰੀ ਵੀ ਫੜ ਲਏ, ਆਪਣੇ ਐਮਐਲਏ ਵੀ ਫੜ ਲਏ, ਹਰ ਰਿਸ਼ਵਤਖੋਰ ਅਫਸਰ ਵੀ ਫੜ ਲਏ। ਭਗਵੰਤ ਮਾਨ ਦੀ ਬਦਲਾਖੋਰੀ ਤਾਂ ਅਸੀਂ ਤਾਂ ਮੋਹਰ ਲਾ ਦਈਏ ਜੇ ਇਕੱਲਾ ਤੁਹਾਡੇ ਦੁਆਲੇ ਹੋਇਆ, ਆਮ ਆਦਮੀ ਪਾਰਟੀ ਵਾਲੇ ਕਿਸੇ ਨੂੰ ਕੁਛ ਨਹੀਂ ਆਖਿਆ, ਫਿਰ ਤੇ ਅਸੀਂ ਕਹਿ ਦਈਏ ਠੀਕ ਆ ਜੀ ਮੁੱਖ ਮੰਤਰੀ ਪੰਜਾਬ ਨੇ। ਬਾਕੀ ਇਹ ਡਿਪਾਰਟਮੈਂਟ ਦੇ ਕੰਮ ਨੇ, ਆ ਨਿੱਕੇ ਨਿੱਕੇ ਕੰਮਾਂ ਦੇ ਵਿੱਚ ਹੁਣ ਮੁੱਖ ਮੰਤਰੀ ਥੋੜਾ ਪੈਂਦਾ ਫਿਰੂਗਾ ਕਿ ਫਲਾਣੇ ਨੂੰ ਫੜ ਲਓ, ਫਲਾਣੇ ਤੇ ਰੇਡ ਕਰ ਲਓ। ਬਾਕੀ ਗੱਲ ਇਹ ਹੈ ਕਿ ਜੇ ਵਿਜੀਲੈਂਸ ਨੇ ਕੋਈ ਤੁਹਾਡੇ ਤੇ ਰੇਡ ਕੀਤੀ ਆ ਤਾਂ ਕਿਸੇ ਕਾਰਨਾਂ ਕਰਕੇ ਕੀਤੀ ਹੋਊਗੀ। ਬਾਕੀ ਦਿਲ ਰੱਖੀਦਾ ਹੁੰਦਾ, ਘੋੜਿਆਂ ਦੇ ਜਿਹੜਾ ਬੰਦਾ ਨਾ, ਇਹਨੂੰ ਕੰਮ ਪੈਂਦੇ ਵੱਲੇ, ਤੇ ਮਰਦ ਉਹੀ ਹੈ ਜਿਹੜਾ ਹੱਸ ਕੇ ਚੱਲੇ। ਤੇ ਹੁਣ ਚੀਕਾਂ ਨਾ ਮਾਰ, ਹੁਣ ਉਹਨਾਂ ਨੂੰ ਇਨਵੈਸਟੀਗੇਸ਼ਨ ਜਿਹੜੀ ਉਹ ਕਰਨ ਦੇ। ਬਾਕੀ ਬੜੇ ਘਰ ਉਜਾੜੇ ਆ ਤੁਸੀਂ ਪਹਿਲਾਂ, ਇਹ ਤੁਹਾਨੂੰ ਵੀ ਪਤਾ। ਬੜੀਆਂ ਮਾਵਾਂ ਦੀਆਂ ਕੁੱਖਾਂ ਜਿਹੜੀਆਂ, ਜਿਹੜੇ ਇੱਕ ਮਾਂ ਆਪਣੇ ਬੱਚੇ, ਮਾਂ ਪਿਓ ਇੱਕ ਬੱਚਾ ਆਪਣਾ ਪਾਲਦਾ ਕਿੰਨੀ ਮਿਹਨਤ ਦੇ ਨਾਲ, ਤੇ ਜਦੋਂ ਜਵਾਨ ਹੁੰਦਾ ਤੇ ਤੁਹਾਡੇ ਲਿਆਂਦੇ ਨਸ਼ੇ ਨੇ ਜਿਹੜਾ ਖਾ ਲਿਆ ਸੀ ਪੰਜਾਬ, ਯਾਦ ਆ ਤੁਹਾਨੂੰ ਸਾਰਾ ਕੁਝ। ਡੀਐਸਪੀ ਨੇ ਤੁਹਾਡਾ ਨਾਂ ਲੈਤਾ ਕਿ ਇਹ ਬੰਦੇ ਜਿਹੜੇ ਆ ਨਸ਼ੇ ਦੇ ਵਿੱਚ ਵੇਚਣ ਵਾਲੇ ਆ, ਡੀਐਸਪੀ ਭੋਲੇ ਨੇ ਨਾਂ ਲਿਆ ਸੀ। ਅੱਜ ਆਪਾਂ ਲੋਕਾਂ ਨੂੰ ਕਹੀ ਜਾਂਦੇ ਆ ਜੀ ਮੈਂ ਨਸ਼ਾ ਨਹੀਂ ਵੇਚਦਾ, ਮੈਂ ਨਹੀਂ ਨਸ਼ਾ ਵੇਚਦਾ। ਲੋਕਾਂ ਨੂੰ ਕੀ ਪਤਾ ਸੀ ਡੀਐਸਪੀ ਭੋਲਾ ਕੌਣ ਆ, ਤੇ ਡੀਐਸਪੀ ਭੋਲਾ ਉਦੋਂ ਤੇਰਾ ਨਾਂ ਲੈ ਕੇ ਗਿਆ। ਇਸ ਕਰਕੇ ਹੁਣ ਜੇ ਵਿਜੀਲੈਂਸ, ਮੈਂ ਜ਼ਿਆਦਾ ਨਹੀਂ ਕਹਿਣਾ, ਮੈਂ ਤਾਂ ਇਹ ਕਹਿਣਾ ਵੀ ਜਿਹੜਾ ਬੰਦਾ ਆਪਣਾ ਦਾਮਨ ਕਹਿੰਦਾ ਮੇਰਾ ਬੜਾ ਪਵਿੱਤਰ ਆ ਤੇ ਦੂਜਿਆਂ ਦੇ ਰੋਜ਼ ਉੱਠ ਕੇ, ਹੁਣ ਪੰਜਾਬੀ ਭਾਸ਼ਾ 'ਚ ਕੀ ਕਹਿਣਾ, ਰੋਜ਼ ਉੱਠ ਕੇ ਕੋਈ ਨਾ ਕੋਈ ਪੋਸਟ ਪਾ ਦਿੰਦਾ ਵਾ, ਤੇ ਹੁਣ ਜਦੋਂ ਆਪਣੀ ਵਾਰੀ ਆਈ ਆ, ਹੁਣ ਕਿਉਂ ਚੀਂ ਚੀਂ ਕਰਨ ਡਿਆ? ਮਾਝੇ ਵਾਲਿਆ, ਮਾਝੇ ਵਾਲੇ ਆਪਾਂ ਦਿਲ ਰੱਖ ਦਿਲ, ਕੁਛ ਨਹੀਂ ਹੁੰਦਾ ਪਰਚਿਆਂ ਪਰਚਿਆਂ ਨਾਲ, ਪਰਚੇ ਮੜੀਆਂ ਨਾਲ ਹੀ ਚੱਲ ਜਾਣੇ ਆ, ਕੋਈ ਫਰਕ ਨਹੀਂ ਪੈਣ ਲੱਗਾ। ਇੰਨੀ ਕੁ ਉਮਰ ਖਾਧੀ ਪੀਤੀ ਬੈਠੇ ਆ। ਤੇ ਜੇ ਹੁਣ ਵਿਜੀਲੈਂਸ ਆ ਹੀ ਗਈ ਆ ਤੇ ਆਰਾਮ ਨਾਲ ਕੁਰਸੀ ਬਾਹਰ ਡਾਹ, ਸਾਡੇ ਮਾਝੇ ਵਾਲਿਆਂ ਦੀ ਬੇਇੱਜ਼ਤੀ ਨਾ ਕਰਾ, ਤੇ ਉਹਨਾਂ ਨੂੰ ਕਹਿ ਵੀ ਭਾਊ ਜਾਓ, ਜੋ ਫੋਲਣਾ ਫੋਲ ਲੋ। ਉਦਾਂ ਤੇ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਆ ਜੀ ਇਹ ਮੈਂ, ਤੇ ਹੁਣ ਵਿਜੀਲੈਂਸ ਦੇ ਅੱਗੇ ਚੀਕਾਂ ਮਾਰੀ ਜਾਂਦਾ, ਇਹ ਫਲਾਨਾ ਕੌਣ ਆ ਜੀ, ਫਲਾਨਾ ਕੌਣ ਆ, ਜੋ ਮਰਜ਼ੀ ਹੋਵੇ, ਹਾਂ ਜਿਹੜਾ ਮਰਜ਼ੀ ਹੋਵੇ, ਕੀ ਪਰਵਾਹ ਵਾ ਯਾਰ। ਪਰ ਜਦੋਂ ਡਰ ਹੋਵੇ, ਕਾਗਜ਼ ਘਰੇ ਪਏ ਹੋਣ, ਜਦੋਂ ਡਰ ਹੋਵੇ ਕਿ ਕੁਝ ਫੜਿਆ ਨਾ ਜਾਵੇ, ਤੇ ਉਦੋਂ ਤੇ ਫਿਰ ਆਪਾਂ ਚੀਕਾਂ ਮਾਰਨੀਆਂ ਹੀ। ਬਾਕੀ ਮਜੀਠੀਆ ਜੀ, ਜੇ ਆਪਾਂ ਲੋਕਾਂ ਨੂੰ ਗੱਲਾਂ ਕਰਨ ਦੀ ਹਿੰਮਤ ਰੱਖਦੇ ਆਂ ਤੇ ਹੁਣ ਸੁਣਨ ਦੀ ਵੀ ਰੱਖਣੀ ਪੈਣੀ ਹੈ। ਤੇ ਹੁਣ ਤੇਰੀ ਕੱਲੀ ਕੱਲੀ ਗੱਲ ਦਾ ਜਵਾਬ ਦਿਆ ਕਰਾਂਗੇ। ਸਾਨੂੰ ਅਸੀਂ ਇੱਕ ਚੰਗੇ ਵਧੀਆ ਢੰਗ ਦੇ ਲੀਡਰ ਬਣਨਾ ਚਾਹੁੰਦੇ ਆ ਕਿ ਜਿਹੜੇ ਬਦਲਾਖੋਰੀ ਦੇ ਵਿੱਚ ਕਦੇ ਨਾ ਆਈਏ, ਛੋਟੀਆਂ-ਛੋਟੀਆਂ ਲੋਕਾਂ ਦੇ ਘਰੇਲੂ ਮਸਲਿਆਂ ਦੇ ਵਿੱਚ ਨਾ ਪਈਏ। ਪਰ ਤੁਹਾਡੇ ਵਰਗੇ ਜਿਹੜੇ ਅਣਸਿੱਖੇ ਲੀਡਰ ਆ, ਜਿਹੜੇ ਜਿਨ੍ਹਾਂ ਦੇ ਤੁੱਕੇ ਲੱਗੇ ਆ, ਜਿਹੜੇ ਆਪਣੇ ਜੀਜਿਆਂ ਕਰਕੇ ਲੀਡਰ ਬਣ ਗਏ, ਜਿਹੜੇ ਤਰਲੇ ਮਾਰ ਕੇ ਲੀਡਰ ਬਣ ਗਏ, ਜਿਹੜੇ ਭੈਣ ਨੂੰ ਕਹਿ ਕੇ ਲੀਡਰ ਬਣ ਗਏ ਕਿ ਇਹਨੂੰ ਕਹ ਮੈਨੂੰ ਵੀ ਟਿਕਟ ਦਵੇ ਤੇ ਮੈਂ ਵੀ ਲੀਡਰ ਬਣਨਾ, ਉਹ ਮਾਝੇ ਦੇ ਜਰਨੈਲ ਕਿਵੇਂ ਹੋ ਸਕਦੇ ਆ? ਉਹ ਕਿੱਦਾਂ ਮਾਝੇ ਦੇ ਜਰਨੈਲ ਬਣ ਗਏ? ਤਰਲੇ ਮਾਰ ਕੇ ਬਣੇ ਲੀਡਰ ਕਦੇ ਮਾਝੇ ਦੇ ਜਰਨੈਲ ਨਹੀਂ ਹੁੰਦੇ। ਤੇ ਤੂੰ ਕੋਈ ਲੀਡਰ ਲੂਡਰ ਨਹੀਂ ਹੈਗਾ, ਤੂੰ ਇੱਕ ਤਰਲੇ ਮਾਰ ਕੇ ਬਣਿਆ ਲੀਡਰ ਆ। ਤਰਲੇ ਮਾਰ ਕੇ ਬਾਦਲ ਸਾਹਿਬ ਦੇ ਪੈਰਾਂ 'ਚ ਬਹਿ ਗਿਆ, ਤੈਨੂੰ ਯਾਦ ਹੈ?
ਬਾਦਲ ਸਾਹਿਬ ਨੇ ਜਦੋਂ ਕਹਿਤਾ ਸੀ ਸੁਖਬੀਰ ਬਾਦਲ ਨੂੰ ਕਿ ਪੁੱਤ ਰਿਸ਼ਤੇਦਾਰ ਜਿਹੜੇ ਰਾਜਨੀਤੀ 'ਚ ਨਹੀਂ ਲਿਆਈਦੇ, ਇਹ ਖਰਾਬ ਕਰਦੇ ਹੁੰਦੇ ਆ, ਤੇ ਉਹਨੇ ਉਦੋਂ ਹੀ ਬਾਦਲ ਸਾਹਿਬ ਦੀ ਅੱਖ ਜਿਹੜੀ ਸੀ ਉਹ ਪਾਰਖੂ ਸੀ। ਉਹਨੇ ਕਿਹਾ ਸੀ ਇਹ ਮੈਨੂੰ ਬੰਦਾ ਠੀਕ ਨਹੀਂ ਲੱਗਦਾ, ਜੇ ਇਹਨੂੰ ਤੂੰ ਰਾਜਨੀਤੀ 'ਚ ਲਿਆ ਤੇ ਇਹਨੇ ਤੈਨੂੰ ਵੀ ਖਰਾਬ ਕਰਨਾ ਹੀ ਤੇ ਪਾਰਟੀ ਨੂੰ ਵੀ ਖਰਾਬ ਕਰੂਗਾ। ਤੇ ਉਹੀ ਗੱਲ ਹੋ ਗਈ, ਤੂੰ ਤੇ ਅਕਾਲੀ ਦਲ ਹੀ ਲੈ ਕੇ ਬਹਿ ਗਿਆ। ਤੇ ਉਦੋਂ ਤੂੰ ਬਾਦਲ ਸਾਹਿਬ ਦੇ ਪੈਰੀ ਪੈ ਕੇ ਲੰਮਾ ਪੈ ਗਿਆ, ਜਿਵੇਂ ਪਤਾ ਨਾ ਉਹ ਚੜ੍ਹਾਈ ਚੜ੍ਹਦੇ ਆ ਲੰਮੇ ਪੈ ਪੈ ਕੇ, ਉਵੇਂ ਲੰਮੇ ਪੈ ਕੇ ਤੇ ਫੇਰ ਤੂੰ ਇਹ ਰਾਜਨੀਤੀ 'ਚ ਆਇਆ ਹਾਂ। ਤੇ ਚਲੋ ਉਦੋਂ ਸਾਡੀ ਭੈਣ ਹਰਸਿਮਰਤ ਨੇ ਵੀ ਤਰਲਾ ਤੁਰਲਾ ਮਾਰਿਆ ਜੀ ਮੇਰਾ ਭਰਾ ਵਾ ਕਿਸੇ ਪਾਸੇ ਲੱਗ ਜੂਗਾ, ਤੇ ਫੇਰ ਤੈਨੂੰ ਉਦੋਂ ਜਾ ਕੇ ਰਾਜਨੀਤੀ ਦੇ ਵਿੱਚ ਪੈਰ ਪਾਇਆ। ਪਰ ਜਿਹੜੇ ਪਰਿਵਾਰ ਨੇ ਤੇਰਾ ਪੈਰ ਪਵਾਇਆ ਤੂੰ ਉਹਨੂੰ ਹੀ ਖਾ ਗਿਆ, ਐਡਾ ਮਾੜਾ ਬੰਦਾ ਤੂੰ। ਤੇ ਅੱਜ ਤੂੰ ਹੁਣ ਚੀਕਾਂ ਮਾਰਨ ਡਿਆ ਵਾ ਜੇ ਵਿਜੀਲੈਂਸ ਆ ਗਈ ਆ ਤੇ ਕੁਛ ਨਹੀਂ ਹੁੰਦਾ। ਬਾਕੀ ਚਲੋ ਆਪਣੀਆਂ ਲੜਾਈਆਂ ਚੜਾਈਆਂ ਚੱਲਦੀਆਂ ਰਹਿਣੀਆਂ ਵਾ। ਸਰਦਾਰਾਂ ਵਾਂਗੂ ਕੁਰਸੀ ਡਾਹ, ਦੁਨੀਆ ਵੇਖਣ ਡਈ ਆ, ਤੇ ਐਵੇਂ ਬੇਇੱਜ਼ਤੀ ਨਾ ਕਰਾ ਮਾਝੇ ਦੀ। ਤੇ ਕੁਰਸੀ ਡਾਹ ਕੇ ਤੇ ਪਾ ਪੋਸਟ ਵੀ ਜਾਓ, ਜਿਹੜੀ ਤਲਾਸ਼ੀ ਕਰਨੀ ਆ ਕਰ ਲਓ। ਹੁਣ ਕਦੇ ਉਹ ਚੈਨਲ ਨੂੰ ਆਵਾਜ਼ ਮਾਰੋ, ਕਦੇ ਉਹ ਚੈਨਲ ਨੂੰ ਆਵਾਜ਼ ਮਾਰੋ। ਕੀ ਪਰਵਾਹ ਵਾ ਜੇ ਆਪਾਂ ਸੱਚੇ ਆ ਤੇ ਕੀ ਫਰਕ ਪੈਂਦਾ, ਪਰਚੇ ਪੈ ਜਾਣਗੇ ਪੰਦਰਾਂ ਵੀਹ ਤੇਰੇ ਤੇ, ਹੋਰ ਕੀ ਫਰਕ ਪੈ ਜਾਊਗਾ। ਉਹੀ ਗੱਲ ਫਿਰ ਮੈਂ ਕਹਿੰਦਾ ਵੀ ਪਰਚੇ ਮੜੀਆਂ 'ਚ ਨਾਲ ਹੀ ਚੱਲ ਜਾਣੇ ਆ, ਇੰਨੀ ਪਰਵਾਹ ਨਹੀਂ ਕਰੀਦੀ। ਭਗਵੰਤ ਮਾਨ ਦਾ ਨਾਂ ਲਈ ਜਾਂਦਾ, ਭਗਵੰਤ ਮਾਨ ਨੇ ਤੁਹਾਨੂੰ ਭੇਜਤਾ, ਭਗਵੰਤ ਮਾਨ ਨੇ ਤੁਹਾਨੂੰ ਭੇਜਤਾ। ਤੇ ਜੋ ਕੁਛ ਤੇਰੇ ਰਾਜ ਦੇ ਵਿੱਚ ਇੱਥੇ ਤੇਰੇ ਬੰਦੇ ਕਰਦੇ ਰਹੇ, ਉਦੋਂ ਤੁਸੀਂ ਫਿਰ ਕਰਵਾਉਂਦੇ ਰਹੇ ਜੇ ਸਾਰਾ ਕੁਝ। ਫਿਰ ਮੁੱਖ ਮੰਤਰੀ ਤੇ ਤੁਸੀਂ ਹੋ। ਅਕਾਲੀ ਦਲ ਦੇ ਵੇਲੇ ਮਾਝੇ ਦੇ ਵਿੱਚ ਚੰਗੇ ਚੰਗੇ ਲੀਡਰ ਤੂੰ ਨੱਪ ਛੱਡੇ, ਇੱਕ ਆਪਣਾ ਧੜਾ ਬਣਾਉਣ ਦੇ ਚੱਕਰ ਦੇ ਵਿੱਚ ਜਿਹੜੇ ਚੰਗੇ ਲੀਡਰ ਸੀ ਉਹ ਮਾਰ ਕੇ ਸੁੱਟਤੇ, ਜੋ ਚਾਪਲੂਸ ਸੀ ਆਪਣੇ ਨਾਲ ਜੋੜ ਲਏ।